ਵਾਹਿਗੁਰੂ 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 ਵਾਹਿਗੁਰੂ।
ਅੱਜ ਅਸੀਂ ਚੱਲੇ ਹਾਂ ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਜੋ ਕਿ ਦੁਰਗਾਪੁਰ ਵਿੱਚ ਸਥਿਤ ਹੈ। ਤੇ ਇਸ ਤਰੀਕੇ ਨਾਲ ਤੁਹਾਨੂੰ ਅਸੀਂ ਰਸਤਾ ਵੀ ਦਿਖਾ ਰਹੇ ਹਾਂ ਕਿ ਕਿੱਦਾਂ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੋਗੇ। ਨਵਾਂਸ਼ਹਿਰ ਡਿਸਟ੍ਰਿਕਟ ਦੁਰਗਾਪੁਰ ਪਿੰਡ ਵਿੱਚ ਸਥਿਤ ਹੈ ਇਹ ਗੁਰਦੁਆਰਾ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਮੇਰਾ ਨਾਮ ਤਰਨਜੋਤ ਕੌਰ ਤੇ ਅੱਜ ਅਸੀਂ ਆਏ ਹਾਂ ਦੁਰਗਾਪੁਰ ਪਿੰਡ ਵਿੱਚ। ਦੁਰਗਾਪੁਰ ਪਿੰਡ ਨਵਾਂਸ਼ਹਿਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ ਤੇ ਇਸ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਪਾਤਸ਼ਾਹੀ ਛੇਵੀਂ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ। ਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਅਸੀਂ ਜਾਣਾਂਗੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਚਲੋ ਦਰਸ਼ਨ ਕਰੀਏ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਦਰਸ਼ਨ ਕਰਾਂਗੇ। ਇੱਥੇ ਇਮਾਰਤ ਦੀ ਉਸਾਰੀ ਹੋ ਰਹੀ ਹੈ। ਅਸੀਂ ਜਾਣਾਂਗੇ ਇਸ ਦੇ ਇਤਿਹਾਸ ਬਾਰੇ, ਪਰ ਸਭ ਤੋਂ ਪਹਿਲਾਂ ਅਸੀਂ ਮੱਥਾ ਟੇਕ ਲੈਂਦੇ ਹਾਂ ਅੰਦਰ, ਫਿਰ ਬਾਕੀ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਕੀ ਕੀ ਚੀਜ਼ਾਂ ਹੈਗੀਆਂ ਆ ਔਰ ਉਸ ਇੱਥੇ ਦੇ ਜਿਹੜੇ ਮੁਖੀ ਆ ਉਹਨਾਂ ਨਾਲ ਅਸੀਂ ਗੱਲ ਕਰਾਂਗੇ ਤੇ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਾਂਗੇ। ਚਲੋ ਚੱਲੀਏ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿ।
ਹੁਣੇ ਅਸੀਂ ਕੀਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਇੱਥੇ ਸਾਡੇ ਕੋਲ ਇੱਕ ਜੁੜੇ ਹੋਏ ਨੇ ਅ, ਜੋ ਅੰਮ੍ਰਿਤਧਾਰੀ ਸਿੱਖ ਨੇ, ਇੱਥੇ ਦੇ ਹੀ ਵਸਨੀਕ ਨੇ ਦੁਰਗਾਪੁਰ ਪਿੰਡ ਦੇ, ਤੇ ਇੱਥੇ ਦੇ ਗ੍ਰੰਥੀ ਵੀ ਨੇ, ਪਾਠ ਕਰਦੇ ਨੇ ਤੇ ਪ੍ਰਚਾਰਕ ਵੀ ਨੇ, ਤੇ ਉਹ ਤੁਹਾਨੂੰ ਦੱਸਣਗੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਆਓ ਮਿਲੀਏ ਉਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅ, ਬਾਬਾ ਜੀ, ਤੁਸੀਂ ਦੱਸੋ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਔਰ ਇਸ ਇਮਾਰਤ ਜੋ ਬਣ ਰਹੀ ਹੈ ਉਹਦੇ ਉਸਾਰੀ ਬਾਰੇ ਦੱਸੋ।
ਇਹ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਵਾਲੀ ਦੋ ਜਹਾਨ, ਦੀਨ ਦੁਨੀਆ ਦੇ ਬਾਦਸ਼ਾਹ, ਜੋ ਅੰਮ੍ਰਿਤਸਰ ਤੋਂ ਚੱਲੇ, ਅੰਮ੍ਰਿਤਸਰ ਤੋਂ ਚੱਲ ਕੇ ਗੁਰੂ ਮਹਾਰਾਜ ਨੇ ਜੋ ਉਹਨਾਂ ਦੇ ਗੁਰੂ ਪਿਤਾ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਦੇ ਨਾਲ ਸਮੇਂ ਦੇ ਹਾਕਮ ਮੁਗਲ ਸਾਮਰਾਜ ਜਹਾਂਗੀਰ ਬਾਦਸ਼ਾਹ ਨੇ ਜੋ ਤਸੀਹੇ ਦੇ ਕੇ ਪੰਚਮ ਪਾਤਸ਼ਾਹ ਨੂੰ ਸ਼ਹੀਦੀ ਜਾਮ ਪੀਣਾ ਪਿਆ, ਜਦੋਂ ਗੁਰਗੱਦੀ ਤੇ ਛੇਵੇਂ ਪਾਤਸ਼ਾਹ ਮੀਰ ਪੀਰ ਦੇ ਮਾਲਕ ਗੱਦੀ ਤਖਤ ਤੇ ਬੈਠੇ ਔਰ ਗੁਰੂ ਕਹਾਏ, ਉਹਨਾਂ ਦਾ ਇਤਿਹਾਸ ਅੱਜ ਆਪ ਦੇ ਸਾਹਮਣੇ ਦਾਸ ਹੰਝੂ ਭਰੇ ਅੱਖਰਾਂ ਦੇ ਨਾਲ ਬੋਲ ਰਿਹਾ। ਇਹੋ ਕਿ ਸਿੱਖਾਂ ਦਾ ਇਤਿਹਾਸ ਇੱਕ ਐਸਾ ਇਤਿਹਾਸ ਹੈ ਜਿਹਨੇ ਦੁਨੀਆ ਦੇ ਨਕਸ਼ੇ ਦੇ ਉੱਤੇ ਇਹਦਾ ਸਿੱਖਾਂ ਦਾ ਸਿਰ ਉੱਚਾ ਕੀਤਾ। ਛੇਵੇਂ ਪਾਤਸ਼ਾਹ ਜਦੋਂ ਤਖਤ ਸਾਹਿਬ ਤੇ ਬੈਠੇ ਸਨ, ਅਕਾਲ ਤਖਤ ਉਸਾਰਿਆ ਔਰ ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਉੱਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਦੇ ਸਾਹਮਣੇ ਝੁਲਾਏ। ਉਸ ਤੋਂ ਉਪਰੰਤ ਗੁਰੂ ਸਾਹਿਬਾਨ ਨੇ ਜੋ ਇੱਥੇ ਜ਼ੁਲਮ ਹੋ ਰਿਹਾ ਸੀ, ਮੌਕੇ ਦੇ ਹਾਕਮ ਜ਼ੁਲਮ ਕਰ ਰਹੇ ਸਨ, ਉਹਨਾਂ ਦੇ ਦਾ ਡਟ ਕੇ ਮੁਕਾਬਲਾ ਕੀਤਾ। ਮੌਕੇ ਦਾ ਜਿਹੜਾ ਜਹਾਂਗੀਰ ਬਾਦਸ਼ਾਹ ਸੀ, ਉਸਨੇ ਬੜੇ ਤਸ਼ੱਦਦ ਕੀਤੇ ਸਨ ਸਿੱਖਾਂ ਦੇ ਉੱਤੇ ਔਰ ਪੂਰੀ ਖਰਕ ਤੇ ਬੜੇ ਤਸ਼ੱਦਦ ਢਾਏ। ਮਹਾਰਾਜ ਨੇ ਆਪਣੀ ਜ਼ਿੰਦਗੀ ਵਿੱਚ ਚਾਰ ਜੰਗਾਂ ਲੜੀਆਂ ਔਰ ਆਖਰੀ ਜੰਗ ਜਿਹੜੀ ਹੈ ਉਹ ਜਲੰਧਰ ਲਾਗੇ ਕਰਤਾਰਪੁਰ ਵਿਖੇ ਜੰਗ ਲੜੀ ਔਰ ਜਿੱਤ ਪ੍ਰਾਪਤ ਕੀਤੀ। ਮੌਕੇ ਦਾ ਜੋ ਹਾਕਮ ਸੀ, ਸੂਬੇਦਾਰ ਸੀ, ਉਹ ਅਜਿੰਦਾ ਬੇਗ ਤੇ ਨਾਸਰ ਅਲੀ ਬੇਗ ਜਲੰਧਰ ਦੇ ਸੂਬੇਦਾਰ ਸਨ। ਉਹਨਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ, ਜਿੱਤ ਪ੍ਰਾਪਤ ਕੀਤੀ। ਕਰਤਾਰਪੁਰ ਦੀ ਜਿੱਤ ਤੋਂ ਬਾਅਦ ਗੁਰੂ ਮਹਾਰਾਜ ਜਦੋਂ ਆਪਣੇ ਨਾਲ ਆਪਣੇ ਮਹਿਲ ਮਾਤਾ ਨਾਨਕੀ ਜੀ, ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਤੇ ਹਰ ਰਾਏ ਸਾਹਿਬ ਅਤੇ ਤੇਗ ਬਹਾਦਰ ਸਾਹਿਬ, ਬਾਬਾ ਗੁਰਦਿੱਤਾ ਜੀ ਤੇ ਹੋਰ ਸਿੰਘਾਂ ਨੂੰ ਨਾਲ ਲੈ ਕੇ ਉੱਥੋਂ ਚਾਲੇ ਪਾਏ ਨੇ। ਚਾਲੇ ਪਾਉਂਦੇ ਉਹਨਾਂ ਨੇ ਕੀਰਤਪੁਰ ਸਾਹਿਬ ਪਹੁੰਚਣਾ ਸੀ ਔਰ ਰਸਤੇ ਵਿੱਚ ਆਂਦੇ ਫਗਵਾੜਾ ਵਿਖੇ ਕੁਝ ਸਮਾਂ ਠਹਿਰੇ ਔਰ ਜਿੱਥੇ ਇੱਕ ਜ਼ਿਮੀਂਦਾਰ ਗੁਰਸਿੱਖ ਦਾ ਭਾਰ ਉਤਾਰਾ ਕੀਤਾ ਜੋ ਰੋਗ ਵਿੱਚ ਗ੍ਰਸਤ ਸੀ ਔਰ ਗੁਰੂ ਮਹਾਰਾਜ ਦੀ ਸੇਵਾ ਕਰਨੀ ਸੀ ਉਸਨੇ, ਪਰ ਉਹ ਤਰਸ ਰਿਹਾ ਸੀ। ਪਰ ਗੁਰੂ ਸਾਹਿਬਾਨ ਨੇ ਕਿਰਪਾ ਕੀਤੀ, ਉਹਦਾ ਰੋਗ ਵੀ ਖੰਡਿਆ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇਹ ਵਰਦਾਨ ਦਿੱਤਾ ਕਿ ਇਸ ਧਰਤੀ ਦੇ ਉੱਤੇ ਇੱਕ ਐਸਾ ਅਸਥਾਨ ਬਣੇਗਾ ਜਿੱਥੇ ਰੋਗੀ ਆਣਗੇ, ਉਹਨਾਂ ਦੇ ਦੁੱਖ ਦੂਰ ਹੋਣਗੇ। ਔਰ ਅੱਜ ਉੱਥੇ ਇਤਿਹਾਸਕ ਫਗਵਾੜਾ ਨਗਰ ਦੇ ਵਿੱਚ ਸੁੱਖ ਚੈਨ ਆਣਾ ਸਾਹਿਬ ਜਿਹੜਾ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਉਹ ਉੱਥੇ ਆਪਣੇ ਦੁੱਖ ਦੂਰ ਹੁੰਦੇ ਨੇ ਤੇ ਧੰਨਵਾਦ ਕਰਦੀਆਂ ਨੇ ਸੰਗਤਾਂ ਉਹਨਾਂ ਦਾ। ਉਸ ਤੋਂ ਉਪਰੰਤ ਗੁਰੂ ਸਾਹਿਬਾਨ ਆਪਣੇ ਨਾਲ ਆਪਣੇ ਸਾਰੇ ਪਰਿਵਾਰ ਨੂੰ ਤੇ ਸੰਗਤਾਂ ਗੁਰਸਿੱਖਾਂ ਨੂੰ ਨਾਲ ਲੈ ਕਰਕੇ ਉੱਥੋਂ ਚਾਲੇ ਪਾਏ ਨੇ ਔਰ ਬੰਗਾ ਦੇ ਲਾਗੇ ਗੁਰੂ ਸਾਹਿਬ ਪਹੁੰਚੇ ਨੇ ਪਿੰਡ ਸੋਤਰਾ। ਸੋਤਰਾ ਵਿੱਚ ਵੀ ਗੁਰੂ ਮਹਾਰਾਜ ਕੁਝ ਸਮਾਂ ਠਹਿਰੇ ਠਹਿਰੇ ਔਰ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਗੁਰਪਲਾ ਗੁਰਦੁਆਰਾ ਉੱਥੇ ਸ਼ੋਭਿਤ ਹੈ, ਉੱਥੇ ਵੀ ਜੋੜ ਮੇਲ ਲੱਗਦੇ ਨੇ। ਉਸ ਤੋਂ ਉਪਰੰਤ ਗੁਰੂ ਸਾਹਿਬ ਉੱਥੋਂ ਚੱਲੇ ਨੇ ਚੱਲ ਕੇ ਉਹ ਜਿੰਦੋਵਾਲ ਨਗਰ ਵਿੱਚ ਪਹੁੰਚੇ ਨੇ, ਜਿੱਥੇ ਗੁਰੂ ਮਹਾਰਾਜ ਸਾਹਿਬ ਸਾਹਿਬ ਨੇ ਸ੍ਰੀ ਚਰਨ ਕਮਲ ਸਾਹਿਬ ਗੁਰਦੁਆਰਾ ਸ਼ੁਭਤ ਹੈ ਔਰ ਉੱਥੇ ਵੀ ਦਰਸ਼ਨ ਦਿਦਾਰੇ ਦੇ ਕੇ ਸੰਗਤਾਂ ਨੂੰ ਨਿਹਾਲ ਕੀਤਾ। ਉੱਥੇ ਵੀ ਸਮੇਂ ਦੇ ਮੁਤਾਬਕ ਹਾੜ ਮਹੀਨੇ ਜੋੜ ਮੇਲ ਲੱਗਦੇ ਨੇ। ਉਸ ਤੋਂ ਉਪਰੰਤ ਬਾਈ ਹਾੜ ਨੂੰ ਸਤਿਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨਵਾਂ ਸ਼ਹਿਰ ਦੀ ਧਰਤੀ ਦੇ ਨਾਲ ਨਗਰ ਦੁਰਗਾਪੁਰ ਵਿਖੇ ਪਹੁੰਚੇ ਨੇ ਔਰ ਇੱਕ ਦਿਨ ਇੱਕ ਰਾਤ ਇੱਥੇ ਠਹਿਰੇ ਨੇ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੱਤੇ ਨੇ। ਜਿੱਥੇ ਇਹ ਅੱਜ ਜਿਹੜਾ ਅੱਜ ਗੁਰਦੁਆਰਾ ਉਸਾਰਿਆ ਜਾ ਰਿਹਾ, ਇਹ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਸਾਹਿਬ ਆਏ, ਉਹਨਾਂ ਦੇ ਭਰੋਸਾ ਆਏ ਉਹਨਾਂ ਦੇ ਸੇਵਾਦਾਰ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ ਅਤੇ ਉਹਨਾਂ ਦੀ ਹੋਰ ਕਾਰ ਸੇਵਾ ਮੰਡਲੀ ਸਾਰੀ ਜਿੰਨੀ ਵੀ ਹੈ ਉਹ ਸੇਵਾ ਕੀਤੀ ਜਾ ਰਹੀ ਹੈ। ਨਗਰ ਦੇ ਸੰਗਤਾਂ ਵੱਲੋਂ ਵੀ, ਐਨ ਆਰ ਆਈ ਭਰਾਵਾਂ ਵੱਲੋਂ ਵੀ। ਇਹ ਜੋ ਪਹਿਲਾ ਗੁਰਦੁਆਰਾ ਉਸ ਦੀ ਬਿਲਡਿੰਗ ਨੂੰ ਉਹ ਤਾਂ ਨਸ਼ਟ ਕੀਤਾ ਗਿਆ। ਉਸ ਤੋਂ ਉਪਰੰਤ ਨਵੀਂ ਇਮਾਰਤ ਜਿਹੜੀ ਹੈ ਦਰਬਾਰ ਸਾਹਿਬ ਦੀ ਉਸਾਰੀ ਜਾ ਰਹੀ ਹੈ। ਤਕਰੀਬਨ ਅੱਸੀ ਪਰਸੈਂਟ ਜਿਹੜੀ ਹੈ ਇਹ ਇਮਾਰਤ ਤਿਆਰ ਹੋ ਚੁੱਕੀ ਹੈ। ਅੰਦਰੋਂ ਜਿਹੜਾ ਦਰਬਾਰ ਹੈ ਆਲੀਸ਼ਾਨ ਦਰਬਾਰ ਤਿਆਰ ਕੀਤਾ ਗਿਆ ਹੈ ਔਰ ਅੰਦਰ ਪਾਲਕੀ ਸਾਹਿਬ, ਥੜਾ ਸਾਹਿਬ ਬਹੁਤ ਵਧੀਆ ਬਣਾਇਆ ਗਿਆ ਔਰ ਕਾਸ਼ੀ ਲਾ ਕੇ ਔਰ ਵਧੀਆ ਉਸਾਰੀ ਕਰਕੇ ਉਹ ਤਿਆਰ ਕੀਤਾ ਗਿਆ, ਅੰਦਰੋਂ ਤਿਆਰ ਹੈ। ਸਮੇਂ-ਸਮੇਂ ਸਿਰ ਜਦੋਂ ਕਿਸੇ ਗੁਰੂ ਸਾਹਿਬਾਨਾਂ ਦੇ ਇੱਥੇ ਗੁਰਪੁਰਬ ਆਉਂਦੇ ਨੇ ਤਾਂ ਇਸ ਹਾਲ ਵਿੱਚ ਮਹਾਰਾਜ ਬਿਰਾਜਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਕਰਕੇ ਇੱਥੇ ਉਹ ਪੁਰਬ ਮਨਾਏ ਜਾਂਦੇ ਨੇ। ਤਾਂ ਹੁਣ ਹੀ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਵਿੱਤਰ ਪੰਜ ਸੌ ਪਚਵੰਜਵਾਂ ਆਗਮਨ ਦਿਵਸ ਬੜੀ ਧੂਮਧਾਮ ਦੇ ਨਾਲ ਸੰਗਤਾਂ ਵੱਲੋਂ ਇੱਥੇ ਮਨਾਇਆ ਗਿਆ, ਲੰਗਰ ਲਾਏ ਗਏ ਨੇ ਔਰ ਬੇਅੰਤ ਸੰਗਤਾਂ ਨੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਇੱਥੇ ਛੇਵੇਂ ਪਾਤਸ਼ਾਹ ਆਪਣੇ ਪੂਰੇ ਪਰਿਵਾਰ ਸਹਿਤ ਬਾਈ ਹਾੜ ਨੂੰ ਸੋਲਾਂ ਸੌ ਇਕਾਨਵੇਂ ਬਿਕਰਮੀ ਨੂੰ ਇੱਥੇ ਪਹੁੰਚੇ ਸਨ ਔਰ ਇੱਕ ਦਿਨ ਇੱਕ ਰਾਤ ਇੱਥੇ ਰਹਿ ਕਰਕੇ ਇੱਥੋਂ ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਗੁਰ ਗੁਰੂ ਨਾਲ ਜੋੜਿਆ ਉਹਨਾਂ ਨੇ ਔਰ ਸੰਗਤ ਨੂੰ ਪ੍ਰੇਰਨਾ ਕੀਤੀ ਹੈ ਕਿ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਕਿਰਤ ਕਰਕੇ ਆਪਣਾ ਜੀਵਨ ਸਫਲਾ ਕਰੋ ਔਰ ਵਰਦਾਨ ਦੇ ਕੇ ਗਏ ਨੇ। ਇਹ ਇਤਿਹਾਸਕ ਨਗਰ ਜਿਹੜਾ ਦੁਰਗਾ ਦੁਰਗਾਪੁਰ ਨਵੇਂ ਸ਼ਹਿਰ ਦਾ ਇਤਿਹਾਸਕ ਨਗਰ ਹੈ ਔਰ ਛੇਵੇਂ ਪਾਤਸ਼ਾਹ ਨੇ ਇੱਥੇ ਆਪਣੇ ਚਰਨ ਪਾ ਕਰਕੇ ਇਹਦੇ ਇਸ ਧਰਤੀ ਨੂੰ ਪਵਿੱਤਰ ਕੀਤਾ ਔਰ ਇੱਥੋਂ ਅੱਗੇ ਚਾਲੇ ਸਤਿਗੁਰੂ ਨੇ ਕੀਰਤਪੁਰ ਸਾਹਿਬ ਨੂੰ ਪਾਏ ਨੇ ਔਰ ਆਪਣੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ ਨੇ। ਇੱਥੇ ਹੁਣ ਇਸ ਵੇਲੇ ਅਸਥਾਈ ਤੌਰ ਤੇ ਜੋ ਗੁਰੂ ਮਹਾਰਾਜ ਦਾ ਇੱਕ ਸਾਈਡ ਤੇ ਲੰਗਰ ਹਾਲ ਦੇ ਨਾਲ ਇੱਕ ਛੋਟੇ ਕਮਰੇ ਵਿੱਚ ਮਹਾਰਾਜ ਸ਼ੋਭਿਤ ਨੇ ਔਰ ਇੱਥੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਇੱਥੇ ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੈ, ਨਿਤਨੇਮ ਹੁੰਦਾ ਤੇ ਬਾਕੀ ਕਾਰ ਸੇਵਾ ਵੱਲੋਂ ਕੰਮ ਚੱਲ ਰਿਹਾ। ਇਸ ਵੇਲੇ ਦਰਬਾਰ ਸਾਹਿਬ ਦੇ ਹਾਂਜੀ ਚੱਲਦੇ ਆ ਤੇ ਉਹ ਇਸ ਵੇਲੇ ਜਿਹੜਾ ਦਰਬਾਰ ਆ, ਮੈਂ ਆਏ ਹੋਏ ਉਹਨਾਂ ਪਤਵੰਤੇ ਸੱਜਣਾਂ ਨੂੰ ਅੰਦਰ ਦਰਸ਼ਨ ਦਿਦਾਰੇ ਕਰਾਉਣਾ, ਜੋ ਅੰਦਰ ਅਸੀਂ ਇਸ ਵੇਲੇ ਤਿਆਰੀ ਕਰ ਚੁੱਕੇ ਹਾਂ।
ਅਸੀਂ ਦੇਖ ਸਕਦੇ ਹਾਂ।
ਬਾਕੀ ਜਿਹੜੀ ਤਿਆਰੀ ਰਹਿੰਦੀ ਹੈ ਉਹ ਪਿੰਡ ਦੀ ਨਗਰ ਦੀ ਇੱਕ ਲੋਕਲ ਕਮੇਟੀ ਵੀ ਹੈ ਔਰ ਇਸ ਦਾ ਜਿਹੜਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਉਹ ਕੀਤੀ ਜਾਂਦੀ ਹੈ ਔਰ ਇਸ ਦੀ ਦੇਖ ਰੇਖ ਜਿਹੜੀ ਹੈ ਉਹ ਸ੍ਰੀ ਚੰਦ ਕਮਲ ਸਾਹਿਬ ਗੁਰਦੁਆਰਾ ਬੰਗਾ ਬੰਗ ਜਿੰਦੋਵਾਲ ਬੰਗਿਆਂ ਵਾਲੇ ਮੈਨੇਜਰ ਸਾਹਿਬ ਇਹਦੀ ਦੇਖ ਰੇਖ ਕਰਦੇ ਨੇ ਔਰ ਸੇਵਾ ਸੰਭਾਲ ਕਰਦੇ ਨੇ। ਆਓ ਤੁਹਾਨੂੰ ਹੁਣ ਬਣੀ ਹੋਈ ਨਵੀਂ ਇਮਾਰਤ ਦਾ ਜੋ ਅੰਦਰਲਾ ਦ੍ਰਿਸ਼ ਹੈ ਉਸ ਦੇ ਦਰਸ਼ਨ ਦਿਦਾਰੇ ਕਰਾਉਂਦਾ।
ਵਾਹਿਗੁਰੂ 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 ਵਾਹਿਗੁਰੂ
ਆਓ ਹੁਣ ਅਸੀਂ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਨਵੀਂ ਇਮਾਰਤ ਦੇ ਦਰਸ਼ਨ।
ਵਾਹਿਗੁਰੂ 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 ਵਾਹਿਗੁਰੂ
ਅ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਹੈ ਇੱਥੇ ਲਿਖਿਆ ਹੋਇਆ ਆ।
ਵਾਹਿਗੁਰੂ।
ਹੁਣੇ ਅਸੀਂ ਕੀਤੇ ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰੇ ਸਾਹਿਬ ਦੇ ਦਰਸ਼ਨ, ਜੋ ਕਿ ਦੁਰਗਾਪੁਰ ਵਿੱਚ ਸਥਿਤ ਹੈ। ਐਦਾਂ ਹੀ ਅਸੀਂ ਹੋਰ ਬਹੁਤ ਸਾਰੇ ਗੁਰਦੁਆਰਾ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਤੇ ਜਾਵਾਂਗੇ, ਉਹਨਾਂ ਦੇ ਇਤਿਹਾਸਾਂ ਬਾਰੇ ਜਾਣਾਂਗੇ ਤੇ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਅਗਰ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਸਤਿ ਸ਼੍ਰੀ ਅਕਾਲ।